Welcome ਦੋਸਤੋ, ਮੈਂ ਪ੍ਰਦੀਪ ਆ ਗਿਆ ਇੱਕ ਸੌ ਗਿਆਰਾਂ ਨੰਬਰ ਵੀਡੀਓ ਲੈ ਕੇ। ਟੂਰਨਾਮੈਂਟ ਸੀ ਬਿਲਾਸਪੁਰ ਦਾ, ਮੋਗਾ ਜ਼ਿਲ੍ਹਾ ਦਾ ਇਹ ਪਿੰਡ ਜਿੱਥੇ ਦਸ ਫਰਵਰੀ ਦੋ ਹਜ਼ਾਰ ਚੌਦਾਂ ਨੂੰ ਟੂਰਨਾਮੈਂਟ ਕਰਵਾਇਆ ਗਿਆ। ਇਸ ਟੂਰਨਾਮੈਂਟ ਵਿੱਚ ਮੈਚ ਹੋਇਆ saidoke ਵਰਸਸ ਬੁਰਜ ਹਰੀ ਦੇ ਦਰਮਿਆਨ। ਦੋਸਤੋ, ਸੈਦੋ ਦੇ ਵਿੱਚ gagan jalal ਔਰ doli alkra ਖੇਡ ਰਹੇ ਸੀ ਔਰ ਬੁਰਜ ਹਰੀ ਦੇ ਵਿੱਚ khushi duggan ਤੇ guri dhaler ਖੇਡ ਰਹੇ ਸੀ। ਇਸ ਮੈਚ ਦੇ ਚਲਦਿਆਂ ਤੁਹਾਡੇ ਲਈ ਸਵਾਲ ਇਹ ਹੈ ਕਿ ਬਲਜੀਤ ਸੈਦੋ ਨੇ ਟੋਟਲ ਕਿੰਨੇ ਜੱਫੇ ਲਗਾਏ ਔਰ ਕਿਹੜੇ-ਕਿਹੜੇ ਖਿਡਾਰੀ ਨੂੰ ਉਹ ਜੱਫੇ ਲਗਾਏ। ਦੋਸਤੋ, ਇਹ ਮੈਚ ਜਿਹੜਾ ਹੈ ਬਹੁਤ ਫਸਮਾ ਮੈਚ ਹੈ। ਮੈਚ ਦੇ ਲਾਸਟ ਪੁਆਇੰਟ ਤੱਕ ਜਿੱਤ ਹਾਰ ਦਾ ਪਤਾ ਨਹੀਂ ਲੱਗਦਾ, ਕਿਹੜੀ ਟੀਮ ਵਿਨ ਕਰਦੀ ਹੈ, ਇਹ ਜਾਣਨ ਦੇ ਲਈ ਪੂਰਾ ਮੈਚ ਦੇਖੋ।
ਦੀ ਟੀਮ ਦੀ ਹੈ, ਮੈਚ ਸ਼ੁਰੂ ਹੋ ਰਹੇ ਨੇ। ਇਧਰ saidoke ਵਰਸਸ ਬੁਰਜ ਹਰੀ, ਗੱਲ ਰਵਿੰਦਰ ਜਲਾਲ ਵਾਲਾ ਕਰਨ ਜਾ ਰਿਹਾ।
ਇੱਕ ਪਾਸੇ burj hari singh ਦੀ ਟੀਮ ਮੇਰੇ ਵੀਰੋ ਉਹ ਪੁੱਜ ਚੁੱਕੀ ਹੈ ਸੜਕ ਵਾਲੀ ਸਾਈਡ, ਇਧਰ ਸਟੇਜ ਵਾਲੀ ਸਾਈਡ ਟੀਮ ਜਿਹੜੀ ਪਹੁੰਚ ਚੁੱਕੀ ਹੈ saidoke. ਇਸ ਹਲਕੇ ਦੀ ਨੁਮਾਇੰਦਗੀ ਕਰ ਰਹੇ ਬਹੁਤ ਹੀ ਸਤਿਕਾਰਯੋਗ ਬੀਬੀ ਰਾਜਵਿੰਦਰ ਕੌਰ ਜੀ ਭਾਗੀ ਕੇ, ਭਾਗੀ ਕੇ ਪਰਿਵਾਰ ਦਾ ਕਹਿੰਦੇ ਸਿਆਸਤ ਦੇ ਵਿੱਚ ਬਹੁਤ ਵੱਡਾ ਨਾਂ ਹੈ। ਔਰ ਮੇਰੇ ਵੀਰੋ ਉਸੇ ਪਰਿਵਾਰ ਦੇ ਵਿੱਚੋਂ ਬੀਬੀ ਰਾਜਵਿੰਦਰ ਕੌਰ ਜੀ ਭਾਗੀ ਕੇ ਸਾਡੇ ਦਰਮਿਆਨ ਐਲ ਐਮ ਐਲ ਏ ਸਾਡੇ ਦਰਮਿਆਨ ਉਚੇਚੇ ਤੌਰ ਤੇ ਪੁੱਜੀ। ਅੱਠ ਸੌ ਗਿਆਰਾਂ ਨੰਬਰ ਦੀ ਜਿਹੜੀ ਪਰਚੀ ਹੈ ਸਾਡੇ ਵੀਰ, ਲੈ ਵੀ ਬਾਈ ਦੱਸੀ ਕੀ ਨਾਂ ਆਇਆ ਤੇਰਾ?
ਜ਼ੋਰ ਦੀਆਂ ਤਾੜੀਆਂ ਮਾਰੋ ਇਸ ਵੀਰ ਦੇ ਨਾਂ ਤੇ। ਘਰੋਂ ਤੇ ਮੈਚ
ਜਗਦੀਸ਼ ਸਿੰਘ ਮਾਸ਼ੀ ਕੇ ਪਿੰਡ ਨੌਜਵਾਨਾਂ ਜਿਹਨੂੰ ਅੱਜ ਕਹਿੰਦੇ ਸਾਈਕਲ ਥੋੜਾ ਅੱਗੇ ਨੂੰ ਹੋ ਜਾ ਨੌਜਵਾਨਾਂ, ਸਾਰੀ ਸੰਗਤ ਨੂੰ ਦੇਖ ਲਓ। ਜਲਾਰ ਸਿੰਘ ਜੀ ਧਾਲੀਵਾਲ ਸਾਹਿਬ ਕਹਿੰਦੇ ਪੰਜ ਪੰਜ ਸੌ ਦੇ ਮਾਨ ਸਨਮਾਨ ਦਿੱਤੇ ਜਾਣਗੇ ਜਿੰਨੇ ਵੀ ਦੁੱਗਾਂ ਵਾਲਾ ਜੱਫੇ ਲਾਊਗਾ। ਇਧਰ ਦੌਲੀ ਅਲਕੜਿਆਂ ਵਾਲਾ ਮੇਰੇ ਵੀਰੋ ਲੱਭੀ ਨੰਗਲ ਉਹਨਾਂ ਦੀ ਟੀਮ ਦੇ ਲਈ, ਮਿੰਟੂ ਸਰਪੰਚ ਉਹਨਾਂ ਦੀ ਟੀਮ ਦੇ ਲਈ, ਪਰਮਜੀਤ ਡਾਲਾ, ਮੇਜਰ ਬਰਾੜ, ਦੀਪ ਨੰਗਲ ਉਹਨਾਂ ਦੀ ਟੀਮ ਦੇ ਲਈ ਖੇਡਣ ਵਾਲਾ ਕਬੱਡੀ ਦਾ ਸਟਾਰ ਨੌਜਵਾਨ ਦੌਲੀ ਅਲਕੜਿਆਂ ਵਾਲਾ ਪੁਆਇੰਟ ਲੈ ਕੇ ਵਾਪਸ ਗਿਆ। ਗੁਰੀ ਦਾ ਕਹਿੰਦੇ ਧਲੇਰ ਪਿੰਡ ਹੈ ਮੇਰੇ ਵੀਰੋ, guri dhaler ਵਾਲਾ ਮੇਰੇ ਵੀਰੋ ਇਸ ਵੇਲੇ ਕਬੱਡੀ ਪਾ ਰਿਹਾ। ਉਧਰ ਕਬੱਡੀ ਦੇ ਚਾਰਾਂ ਜਾਫੀਆਂ ਦੇ ਵਿੱਚੋਂ ਕਹਿੰਦੇ ਬਲਜੀਤ ਨੂੰ ਦੁਨੀਆ ਫਲੱਡ ਦੇ ਤੌਰ ਤੇ ਜਾਣਦੀ ਹੈ। ਬਲਜੀਤ saidoke ਵਾਲਾ ਜਲਾਲਪੁਰੀਏ ਪਾਲੇ ਦਾ ਯਾਰ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਟਰਾਈ ਕਰਦਾ ਤੇ ਪੁਆਇੰਟ guri dhaler ਵਾਲੇ ਦੇ ਹਿੱਸੇ ਜਾ ਜੁੜਿਆ। ਜਲਾਲ ਦਾ ਗਗਨ ਕਹਿੰਦੇ ਅਜਮੇਰ ਦਾ ਬਹੁਤ ਵੱਡਾ ਨਾਮ ਹੈ ਖੇਡ ਕਬੱਡੀ ਦੇ ਵਿੱਚ ਮੇਰੇ ਵੀਰੋ। ਸੱਤ ਤੋਂ ਕਹਿੰਦੇ ਦਸ ਸੈਕਿੰਡ ਦੇ ਵਿੱਚ ਕਬੱਡੀ ਪਾ ਕੇ ਵਾਪਸ ਆਉਣ ਦਾ ਰਿਕਾਰਡ ਹੈ। ਇਸ ਖਿਡਾਰੀ ਨੂੰ ਵੀ ਭਲੂਰ ਦੇ ਕਬੱਡੀ ਕੱਪ ਤੇ ਨੰਗਲ ਬ੍ਰਦਰਜ਼ ਵੱਲੋਂ ਨਾਲ ਕਹਿੰਦੇ ਮੇਜਰ ਬਰਾੜ ਹੋਣਾ ਵੱਲੋਂ ਮਾਣ ਸਨਮਾਨ ਦਿੱਤੇ ਗਏ ਹੈ। ਜਲਾਲ ਵਾਲਾ ਗਗਨ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਉਧਰ burj hari singh ਦੀ ਟੀਮ ਦਾ ਕਾਲਾ ਖੇਡ ਮੈਦਾਨ ਦੇ ਵਿੱਚ ਲਾ ਤਕੜਾ ਜੱਫਾ ਮੇਰੇ ਵੀਰੋ, ਇੱਕ ਲੱਖਾਂ 'ਚ ਪੁਆਇੰਟ ਦਾ ਵਾਧਾ ਕਰ ਰਿਹਾ। ਇਧਰ ਪ੍ਰਦੀਪ ਤੇ ਹੈਪੀ ਦਾ ਕਹਿੰਦੇ ਸਦਾ ਰਿਣੀ ਰਹਾਂਗੇ ਜ਼ਿੰਦਗੀ ਭਰ ਮੇਰੇ ਵੀਰੋ, ਬਹੁਤ ਸਤਿਕਾਰਯੋਗ ਵੀਰ kabaddi ਤਿੰਨ ਸੌ ਪੈਂਹਠ ਡਾਟ ਕਾਮ।
ਬਿੰਦਰ ਹੋਣੀ, ਪਰਮਿੰਦਰ ਹੋਣੀ, ਦਰਸ਼ਨ ਹੋਣੀ ਕਹਿੰਦੇ ਇਟਲੀ ਤੋਂ kabaddi ਤਿੰਨ ਸੌ ਪੈਂਹਠ ਡਾਟ ਕਾਮ ਦੇ ਨਾਲ ਜੁੜੇ ਹੋਏ ਹੈ। ਸੋਨੀ ਹੋਣੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਉਧਰ ਅੱਜ ਦੇ ਇਸ ਟੂਰਨਾਮੈਂਟ ਦਾ ਪਹਿਲਾ ਪ੍ਰਾਈਜ਼ ਸੁਖਵਿੰਦਰ ਸਿੰਘ ਜੀ ਭਿੰਦਾ ਕੈਨੇਡੀਅਨ ਤੇ ਦੂਜਾ ਪ੍ਰਾਈਜ਼ ਬਲਜਿੰਦਰ ਸਿੰਘ ਜੀ ਧਾਲੀਵਾਲ ਐਡਮਿੰਟਨ ਤੋਂ ਉਚੇਚੇ ਤੌਰ ਤੇ ਮੇਰੇ ਵੀਰੋ ਪੁੱਜੇ ਹੈ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਇਧਰ ਡਿੱਪੀ ਧਾਲੀਵਾਲ ਇਸ ਵੇਲੇ ਕਬੱਡੀ ਪਾ ਕੇ ਲੈ ਕੇ ਵਾਪਸ ਗਿਆ। ਅੱਜ ਐਲਸੀਡੀਆਂ ਦੇ ਮਾਨ ਸਨਮਾਨ ਕੁਲਵੰਤ ਸਿੰਘ ਜੀ ਕੀਤੂ ਸੋਨੀ ਯੂ ਐਸ ਏ ਵੱਲੋਂ ਮੇਰੇ ਵੀਰੋ ਦਿੱਤੀਆਂ ਜਾਣਗੀਆਂ। ਕੀਤੂ ਪਰਿਵਾਰ ਦਾ ਕਹਿੰਦੇ ਬਹੁਤ ਵੱਡਾ ਨਾਮ ਹੈ ਸਿਆਸਤ ਦੇ ਵਿੱਚ, ਕਿਉਂਕਿ ਬਿਲਾਸਪੁਰ ਸਿਆਸਤ ਦੀ ਗੱਲ ਹੋਵੇ, ਖੇਡਾਂ ਦੀ ਗੱਲ ਹੋਵੇ ਤੇ ਚਾਹੇ ਮੇਰੇ ਵੀਰੋ ਗਾਇਕੀ ਦੀ ਗੱਲ ਹੋਵੇ, ਬਿਲਾਸਪੁਰ ਦਾ ਨਾਂ ਪੂਰੀ ਦੁਨੀਆ ਦੇ ਵਿੱਚ ਗੂੰਜਦਾ ਹੈ। ਆਓ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ। ਜੇਤੂ ਜਿਹੜਾ ਸਾਈਕਲ ਦਾ ਉਹ ਸਾਡੇ ਕੋਲੇ ਮਿਲ ਚੁੱਕਿਆ ਹੈ। ਸਾਡੀ ਬੇਨਤੀ ਹੈ ਸਾਡਾ ਵੀਰ ਸਾਨੂੰ ਬਾਅਦ ਦੇ ਵਿੱਚ ਆ ਕੇ ਮਿਲੇ। ਮਾਰੋ ਤਾੜੀਆਂ। ਆਇਆ baljeet saidoke ਵਾਲਾ। ਉਧਰ ਕਾਂਗੜ ਬੱਸ ਸਰਵਿਸ ਸ਼ਰਾਬੀ ਪੱਤੋਂ ਵਾਲਾ ਕਹਿੰਦਾ ਵੀ ਸੌ ਰੁਪਿਆ ਇਸ ਜਾਫੀ ਦੇ ਲਈ ਜਿਹੜਾ ਆਪਾਂ ਮਾਣ ਸਨਮਾਨ ਬਖਸ਼ਣਾ ਹੈ। ਇਧਰ ਖੇਡ ਮੈਦਾਨ ਦੇ ਵਿੱਚ ਦੌਲੀ ਅਲਕੜਿਆਂ ਵਾਲਾ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਉਧਰ ਦੁੱਗਾ ਵਾਲਾ ਕਹਿੰਦੇ ਇਸ ਨਗਰ ਦੇ ਵਿੱਚ ਹੈਰੀ ਹੋਣਾ ਦੇ ਨਾਲ ਮੇਰੇ ਵੀਰੋ ਰਿਸ਼ਤੇਦਾਰੀ ਵੀ ਹੈ। ਇਧਰ ਖੇਡ ਮੈਦਾਨ ਦੇ ਵਿੱਚ ਆਪਾਂ ਵੇਖਦੇ ਹਾਂ ਨੌਜਵਾਨ ਦੌਲੀ ਅਲਕੜਿਆਂ ਵਾਲਾ ਉਧਰ ਕਬੱਡੀ ਖੇਡ ਮੈਦਾਨ ਦੇ ਵਿੱਚ ਦੁੱਗਾ ਵਾਲੇ ਦੇ ਨਾਲ ਮੁਕਾਬਲਾ ਹੋ ਚੁੱਕਿਆ ਹੈ। ਕਰਮਾ ਚੱਕਰ ਵਾਲਾ ਕਹਿੰਦਾ ਵੀ ਪੁਆਇੰਟ ਜਾਫੀ ਦੇ ਹਿੱਸੇ ਜਾ ਜੁੜਿਆ। ਡਾਕਟਰ ਪੱਪੂ ਹੋਣੀ ਸਾਡੀ ਜ਼ਿੰਦਗੀ ਦੇ ਬਹੁਤ ਪਿਆਰੇ ਵੀਰ ਹੈ, ਕਹਿੰਦੇ ਬਲਜੀਤ ਹੋਣਾ ਦੇ ਨਾਲ ਭਰਾਵਾਂ ਤੋਂ ਵੱਧ ਕੇ ਪਿਆਰ ਰੱਖਦੇ ਆ। ਆਓ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਡਿੱਪੀ ਧਾਲੀਵਾਲ ਮੇਰੇ ਵੀਰੋ ਕਬੱਡੀ ਪਾ ਰਿਹਾ। ਧਾਲੀਵਾਲ ਦਾ ਡਿੱਪੀ ਮੇਰੇ ਵੀਰੋ ਡਿੱਪੀ ਧਾਲੀਵਾਲ ਨੌਜਵਾਨ burj hari singh ਦਾ। ਉਧਰ jeeta saidoke ਵਾਲਾ ਵੱਜੀ ਪ੍ਰੈਸ ਤੇ ਪੁਆਇੰਟ ਰੇਡਰ ਦੇ ਹਿੱਸੇ ਜਾ ਜੁੜਿਆ। ਘਨੌਰ ਤੇ ਫੱਕਰ ਝੰਡੇ ਦੀਆਂ ਟੀਮਾਂ ਵੀ ਜਲਦੀ ਦੇ ਨਾਲ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆਉਣਗੀਆਂ। ਜਲਾਲ ਵਾਲਾ ਗਗਨ ਇੰਗਲੈਂਡ ਦੀ ਹੇਜ ਕਬੱਡੀ ਕਲੱਬ ਦੇ ਲਈ ਖੇਡਣ ਵਾਲਾ, ਬਲਜਿੰਦਰ ਭਿੰਡਰ ਹੋਣਾ ਦੀ ਖੇਡ ਕਲੱਬ ਮੇਰੇ ਵੀਰੋ ਸਿੱਧੂ ਭਗਤ ਹੋਣੀ ਨਾਲ ਕੇਵਲ ਬੂਈਆਂ ਵਾਲਾ ਬਿੰਦਰ ਭਲੂਰ ਹੋਣੀ ਉਸ ਟੀਮ ਨੂੰ ਰਨ ਕਰਦੇ ਆ। ਆਓ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਜਲਾਲ ਪਿੰਡ ਦਾ ਗਗਨ ਕਬੱਡੀ ਪਾਉਂਦਾ ਹੋਇਆ। ਦੁੱਗਾ ਪਿੰਡ ਕਹਿੰਦੇ ਮਸਤੂਆਣਾ ਸਾਹਿਬ ਦੀ ਬੁੱਕਲ ਦੇ ਵਿੱਚ ਜਾ ਵਸਿਆ, ਸੰਤ ਬਾਬਾ ਆਦਰ ਸਿੰਘ ਜੀ ਦੀ ਚਰਨਾਂ ਦੀ ਛੋਹ ਪ੍ਰਾਪਤ ਧਰਤੀ। ਜਲਾਲ ਵਾਲਾ ਗਗਨ ਇਸ ਵੇਲੇ ਮੇਰੇ ਵੀਰੋ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਆਪਣੀ ਟੀਮ ਦੇ ਲਈ। guri dhaler ਅੱਜ ਮੁਬਾਰਕਬਾਦ ਹੈ ਦੀ Bilaspur sports and welfare club ਨੂੰ, ਐਨ ਆਰ ਆਈ ਵੀਰਾਂ ਨੂੰ, ਗ੍ਰਾਮ ਪੰਚਾਇਤ ਨੂੰ, ਜਿਨ੍ਹਾਂ ਨੇ ਬਹੁਤ ਤਕੜਾ ਟੂਰਨਾਮੈਂਟ ਮੇਰੇ ਵੀਰੋ ਕਰਵਾ ਕੇ ਇਸ ਸਮੁੱਚੇ ਇਲਾਕੇ ਦੇ ਵਿੱਚ ਬਹੁਤ ਬਹਿਜਾ ਬਹਿਜਾ ਕਰਵਾ ਦਿੱਤੀ ਹੈ। ਉਧਰ ਸਾਡੇ ਬਹੁਤ ਹੀ ਸਤਿਕਾਰਯੋਗ ਐਮ ਐਲ ਏ ਸਾਹਿਬਾ ਬੀਬੀ ਰਾਜਵਿੰਦਰ ਕੌਰ ਜੀ ਭਾਗੀ ਕੇ ਉਹ ਵੀ ਚੇਚੇ ਤੌਰ ਤੇ ਪੁੱਜੇ ਹੋਏ ਹੈ। ਇਧਰ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ nattu saidoke ਵਾਲਾ ਤੇ guri dhaler ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਆਪਣੀ ਟੀਮ ਦੇ ਲਈ। ਆਹ ਖਿਡਾਰੀ ਕਹਿੰਦੇ ਇਸ ਸਾਲ ਪੰਜਾਬ ਦੇ ਕਈ ਟੂਰਨਾਮੈਂਟਾਂ ਦਾ, ਕਈ ਕੱਪਾਂ ਦਾ ਮੇਰੇ ਵੀਰੋ ਬੈਸਟ ਰੇਡਰ ਰਿਹਾ। ਹਰਜੀਤ ਫਰੈਂਡ ਕਬੱਡੀ ਕਲੱਬ ਤੋਂ ਹੀਰਾ ਸਿੰਘ ਵੱਲੋਂ ਖੇਡਦਾ ਹੈ। ਇਹ ਹੈ ਦੌਲੀ ਅਲਕੜਿਆਂ ਵਾਲਾ, ਭਦੌੜ ਦੇ ਲਾਗੇ ਇਸ ਨੌਜਵਾਨ ਦਾ ਪਿੰਡ ਹੈ।
ਸੱਤ ਮੋਟਰਸਾਈਕਲਾਂ ਦਾ ਜੇਤੂ ਸਾਡੇ ਵੀਰ ਆਖ ਰਹੇ ਹੈ ਵੀ ਸੱਤ ਮੋਟਰਸਾਈਕਲਾਂ ਦਾ ਜੇਤੂ ਹੈ। ਇੱਕ ਸਧਾਰਨ ਜਿਹੇ ਪਰਿਵਾਰ ਦੇ ਵਿੱਚ ਉੱਠ ਕੇ ਇਸ ਖਿਡਾਰੀ ਨੇ ਮੇਰੇ ਵੀਰੋ ਦੁਨੀਆ ਤੇ ਬੱਲੇ ਬੱਲੇ ਕਰਵਾ ਦਿੱਤੀ ਹੈ। ਖੁਸ਼ੀ ਦੁੱਗਾ ਵਾਲੇ ਨੇ ਕਹਿੰਦੇ ਪੰਦਰਾਂ ਮੋਟਰਸਾਈਕਲ ਜਿੱਤੇ ਹੈ। ਉਧਰ ਪਿੱਥੋਂ ਵਾਲੇ ਸ਼ੀਰੇ ਦੇ ਕਹਿੰਦੇ ਚਾਲੀ ਮੋਟਰਸਾਈਕਲ ਹੋ ਚੁੱਕੇ ਹੈ। ਉਧਰ ਬਲਦੇਵ ਸਾਡਾ ਭਰਾ ਕਹਿੰਦੇ ਰੌਂਤੇ ਵਾਲਾ, ਉਹ ਵੀ ਚੇਚੇ ਤੌਰ ਤੇ ਪੰਜ ਫਰਵਰੀ ਦੇ ਸੱਦੇ ਦੇ ਰਿਹਾ ਹੈ। ਇਹਨੂੰ ਕਹਿੰਦੇ ਆ ਕਿ ਖੜ ਖੜ ਵੇਂਦੇ ਲੋਕੀ ਸਾਨ ਜੱਟ ਨੂੰ, ਆਉਂਦੇ ਯਾਰ ਰੋਕਣੇ ਤੂਫਾਨ ਜੱਟ ਨੂੰ, ਆਉਂਦੇ ਯਾਰ ਰੋਕਣੇ ਤੂਫਾਨ ਜੱਟ ਨੂੰ। ਇਸ ਖਿਡਾਰੀ ਨੇ ਕਹਿੰਦੇ ਤੂਫਾਨਾਂ ਵਰਗੇ ਜੱਫੇ ਲਾਏ ਐ। ਇਹ ਹੈ ਤੂਫਾਨ ਕਬੱਡੀ ਦਾ, ਇਹ ਹੈ ਫਲੱਡ ਕਬੱਡੀ ਦਾ ਨੌਜਵਾਨ baljeet saidoke ਵਾਲਾ ਮੇਰੇ ਵੀਰੋ। ਉਧਰ ਅਗਲੀ ਰੇਡ ਜਲਾਲ ਵਾਲੇ ਗਗਨ ਦੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪੈ ਚੁੱਕੀ ਹੈ। ਦੁੱਗਾ ਵਾਲਾ ਖੁਸ਼ੀ ਕਹਿੰਦੇ burj hari singh ਦੀ ਟੀਮ ਵੱਲੋਂ ਖੇਡ ਰਿਹਾ ਹੈ ਔਰ ਚਾਰ ਜਾਫੀਆਂ ਦੇ ਵਿੱਚੋਂ ਸਰਪੰਚ ਹੋਣੀ, ਮੌੜ ਹੋਣੀ, ਕਾਲੇ ਹੋਣੀ ਮੇਰੇ ਵੀਰੋ। ਇਸ ਵੇਲੇ ਵੇਖਦਾ ਵੀ ਕਿਹੜਾ ਜਾਫੀ। ਉਧਰ ਕਾਲੇ ਹੋਣੀ ਸਾਡੇ ਵੀਰ ਬਿਲਾਸਪੁਰ ਵਾਲੇ ਮੈਟਰੋ ਦੀ ਖੇਡ ਕਲੱਬ ਦੇ ਨਾਲ ਜੁੜੇ ਹੋਏ ਐ। ਲੰਗਿਆਣੀਏ ਜੱਸੇ ਉਹਨਾਂ ਦੇ ਨਾਲ ਕਹਿੰਦੇ ਭਰਾਵਾਂ ਤੋਂ ਵੱਧ ਕੇ ਪਿਆਰ ਰੱਖਦੇ ਐ। ਟੋਰਾਂਟੋ ਦੇ ਵਿੱਚ ਬੈਠੇ ਇਹਨਾਂ ਮੈਚਾਂ ਦਾ ਆਨੰਦ ਮੇਰੇ ਵੀਰੋ kabaddi ਤਿੰਨ ਸੌ ਪੈਂਹਠ ਡਾਟ ਕਾਮ ਦੇ ਜ਼ਰੀਏ ਮਾਣ ਰਹੇ ਐ। ਉਹਨਾਂ ਦੇ ਵੀ ਸਦਾ ਰਿਣੀ ਰਹਾਂਗੇ। ਲੈ ਵੀ ਹੈਰੀ ਬਾਈ ਮੁਬਾਰਕਬਾਦ ਹੈ, ਅੱਜ ਤੇ ਕਹਿੰਦੇ ਬੱਲੇ ਬੱਲੇ ਹੋ ਗਈ ਬਿਲਾਸਪੁਰ ਦੇ ਟੂਰਨਾਮੈਂਟ ਦੇ ਵਿੱਚ, ਵਧੀਆ ਟੀਮਾਂ ਪੁੱਜੀਆਂ। ਦਰਸ਼ਕ ਵੀਰ ਸਵਾਦ ਲੈ ਰਿਹਾ ਖੇਡ ਕਬੱਡੀ ਦਾ। guri dhaler ਇਸ ਵੇਲੇ ਕਬੱਡੀ ਪਾ ਰਿਹਾ ਹੈ। ਉਧਰ ਸਮਾਧ ਵਾਲਾ ਕਹਿੰਦਾ ਵੀ ਫਾਉਲ ਹੋ ਚੁੱਕਿਆ ਹੈ ਤੇ ਪੁਆਇੰਟ ਰੇਡਰ ਦੇ ਹਿੱਸੇ ਜਾ ਜੁੜਿਆ, ਪੁਆਇੰਟ ਰੇਡਰ ਦਾ।
ਇਧਰ ਕਹਿੰਦੇ ਤਕੜਾ ਮੈਚ ਖੇਡਿਆ ਜਾ ਰਿਹਾ ਦੌਲਤ ਸਿੰਘ। ਪਹਿਲਾਂ ਜਲਾਲ ਵਾਲੇ ਨੇ ਦੱਸਿਆ ਵੀ ਸੱਤ ਮੋਟਰਸਾਈਕਲਾਂ ਦਾ ਜੇਤੂ ਦੌਲੀ ਅਲਕੜਿਆਂ ਵਾਲਾ ਪਈ ਹੋਈ ਕਬੱਡੀ ਤੇ ਉਧਰ ਦੇਖਦੇ ਆ ਇਸ ਵੇਲੇ ਮੇਰੇ ਵੀਰੋ ਇਹ ਅੰਕ ਨੌਜਵਾਨ ਗੱਭਰੂ ਦੌਲਤ ਸਿੰਘ ਆਪਣੀ ਟੀਮ ਦੇ ਹਿੱਸੇ ਜੋੜ ਚੁੱਕਿਆ। ਬਲਦੇਵ ਭੁੱਲਰ ਜੀ ਰੌਂਤੇ ਵਾਲੇ ਸਾਡੀ ਜ਼ਿੰਦਗੀ ਦੇ ਸਤਿਕਾਰਯੋਗ ਵੀਰ ਬਲਜਿੰਦਰ ਉਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਹਲਕਾ ਨਿਹਾਲ ਸਿੰਘ ਵਾਲਾ ਦੇ ਐਮਐਲਏ ਬੀਬੀ ਰਾਜਵਿੰਦਰ ਕੌਰ ਜੀ ਭਾਗੀ ਕੇ, ਜਥੇਦਾਰ ਅਜਮੇਰ ਸਿੰਘ ਜੀ ਭਾਗੀ ਕੇ ਸਾਡੇ ਦਰਮਿਆਨ ਪੁੱਜੇ ਹੋਏ ਨੇ। ਖੇਡ ਕਬੱਡੀ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ ਮੇਰੇ ਵੀਰੋ, ਇੱਕ ਪਾਸੇ ਮਨਪ੍ਰੀਤ ਸਿੰਘ ਨੱਟੂ ਇਸ ਵੇਲੇ ਕਰਦਾ ਹੋਇਆ ਤਗੜੀ ਟਰਾਈ, ਪਰ ਪੁਆਇੰਟ ਧਾਵੀ ਦਾ, ਪੁਆਇੰਟ ਮੇਰੇ ਵੀਰੋ ਬੁਰਜ ਹਰੀ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ। ਕਿ ਤੇਰੇ ਟਿੱਲੇ ਤੋਂ ਸੂਰਤ ਦੀਂਦੀ ਹੈ, ਆਲੇ ਵੇਖ ਗੋਰਖਾ ਉੱਡਦੀ ਹੈ ਫੁਲਕਾਰੀ, ਮਾਂ ਹੁੰਦੀ ਏ ਮਾਂ ਓਏ ਦੁਨੀਆ ਵਾਲਿਓ। ਜਲਾਲ ਪਿੰਡ ਹੈ, ਰਪਿੰਦਰ ਸਿੰਘ ਗੱਲ ਕਰੇਗਾ ਖੇਡ ਕਬੱਡੀ ਦਾ ਮਹਾਨ ਬੁਲਾਰਾ।
ਕਬੱਡੀ ਦਾ ਬਹੁਤ ਵੱਡਾ ਨਾਂ ਗੁਰਲਾਲ ਘਨੌਰ ਮੇਰੇ ਵੀਰੋ ਅੱਜ ਦੇ ਇਸ ਟੂਰਨਾਮੈਂਟ ਦੇ ਵਿੱਚ ਖੇਡਣ ਦੇ ਲਈ ਪੁੱਜਿਆ ਹੋਇਆ ਹੈ। ਇਹੋ ਵੱਡੀ ਗੱਲ ਹੈ। ਇਧਰ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ, ਇੱਕ ਪਾਸੇ nattu saidoke ਵਾਲਾ ਖੇਡ ਮੈਦਾਨ ਦੇ ਵਿੱਚ ਟਰਾਈ ਕਰਦਾ ਜੱਫਾ ਲਾਉਣ ਦੀ ਤੇ ਦੂਸਰੇ ਪਾਸੇ ਗੁਰੀ। ਗੁਰੀ ਦੇ ਵਿੱਚ ਕਹਿੰਦੇ ਬੜੀ ਫੁਰਤੀ ਹੈ ਇਸ ਨੌਜਵਾਨ ਦੇ ਸਰੀਰ ਦੇ ਵਿੱਚ ਮੇਰੇ ਵੀਰੋ। ਹੈਰੀ ਹੁਣੀ ਕਹਿੰਦੇ ਵੀ ਗੁਰਲਾਲ ਇੱਥੇ ਪੁੱਜਿਆ, ਅਸੀਂ ਸਮੁੱਚੀ ਸਪੋਰਟਸ ਕਲੱਬ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿਉਂਕਿ ਪਿਆਰ ਹੈ ਮੇਰੇ ਵੀਰੋ, ਇਹ ਯਾਰੀ ਹੈ। ਆਓ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ, ਦੌਲੀ ਅਲਕੜੇ ਪਿੰਡ ਦਾ ਲੱਭੀ ਨੰਗਲ ਨੂੰ ਮਾਣ ਹੈ ਇਸ ਕਬੱਡੀ ਖਿਡਾਰੀ ਤੇ, ਮੇਜਰ ਬਰਾੜ ਨੂੰ ਮਾਣ ਹੈ, ਮਿੰਟੂ ਸਰਪੰਚ ਉਹਨਾਂ ਨੂੰ ਮਾਣ ਹੈ। ਪਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖਦੇ ਹਾਂ ਇਸ ਵੇਲੇ ਪੁਆਇੰਟ ਰੇਡਰ ਦੇ ਹਿੱਸੇ ਜਾ ਜੁੜਿਆ, ਪੁਆਇੰਟ ਦੌਲਤ ਸਿੰਘ ਦੌਲੀ ਦੇ ਹਿੱਸੇ ਜਾ ਜੁੜਿਆ। ਅਗਲੀ ਰੇਡ ਨੌਜਵਾਨ ਡਿੱਪੀ ਧਾਲੀਵਾਲ ਮੇਰੇ ਵੀਰੋ ਕਬੱਡੀ ਪਾ ਰਿਹਾ। ਆਹ ਖਿਡਾਰੀ ਵੀ ਕਹਿੰਦੇ ਆਜ਼ਾਦ ਕਬੱਡੀ ਕਲੱਬ ਵੱਲੋਂ ਖੇਡਦਾ ਪੰਜਾਬ ਦੇ। ਬਲਵੀਰ ਸਿੰਘ ਜੀ ਤੇ ਹਰਮਨ ਜੀ ਸਾਡੇ ਵੀਰ ਕਹਿੰਦੇ ਵੀ ਖੁਸ਼ੀ ਲਗਾਤਾਰ ਤਿੰਨ ਜੱਫੇ ਲਾਊ ਤੇ ਇੱਕ ਹਜ਼ਾਰ ਰੁਪਇਆ ਦਿੱਤਾ ਜਾਣਾ। ਖੁਸ਼ੀ ਕਹਿੰਦੇ ਗਿਆਰਾਂ ਸੌ ਰੁਪਇਆ ਹਰ ਇੱਕ ਜੱਫੇ ਦਾ ਹੈਰੀ ਬਿਲਾਸਪੁਰ ਹੋਣਾ ਵੱਲੋਂ ਤੇ ਸਮੁੱਚੀ ਫੈਮਿਲੀ ਵੱਲੋਂ ਮੇਰੇ ਵੀਰੋ, ਧਾਲੀਵਾਲ ਫੈਮਿਲੀ ਵੱਲੋਂ ਦਿੱਤੇ ਜਾਣਗੇ। ਇੱਕੀ ਸੌ ਰੁਪਇਆ ਹੋ ਗਿਆ ਮੇਰੇ ਵੀਰੋ ਖੁਸ਼ੀ ਦੇ ਤਿੰਨ ਜੱਫਿਆਂ ਦਾ। ਲਓ ਇੱਕ ਜ਼ੋਰਦਾਰ ਤਾੜੀ ਮਾਰ ਦਿਓ ਜੇ ਅੱਜ ਦੇ ਇਸ ਟੂਰਨਾਮੈਂਟ ਦਾ ਤੁਹਾਨੂੰ ਸਵਾਦ ਆਇਆ। ਇੱਕੀ ਸੌ ਮੇਰੇ ਵੀਰੋ ਦੁੱਗਾਂ ਵਾਲੇ ਖੁਸ਼ੀ ਦੇ ਜੱਫੇ ਦਾ। ਇਧਰ ਖੇਡ ਮੈਦਾਨ ਦੇ ਵਿੱਚ ਕਹਿੰਦੇ ਜਲਾਲ ਵਾਲਾ ਗਗਨ, ਜਲਾਲ ਵਾਲਾ ਗਗਨ ਕਬੱਡੀ ਪਾ ਰਿਹਾ ਹੈ। ਮੌੜ ਦੇ ਨਾਲ ਮੁਕਾਬਲਾ ਹੋਇਆ ਤੇ ਪੁਆਇੰਟ ਰੇਡਰ ਦੇ ਹਿੱਸੇ ਜਾ ਜੁੜਿਆ, ਪੁਆਇੰਟ ਜਲਾਲ ਵਾਲੇ ਗਗਨ ਦੇ ਹਿੱਸੇ ਜਾ ਜੁੜਿਆ। ਅਗਲੀ ਰੇਡ ਡਿੱਪੀ ਧਾਲੀਵਾਲ ਦੀ ਮੇਰੇ ਵੀਰੋ। ਕਹਿੰਦੇ ਜੇਕਰ ਖੁਸ਼ੀ ਦੌਲੀ ਨੂੰ ਜੱਫਾ ਲਾਊ ਤੇ ਇਕਵੰਜਾ ਸੌ ਰੁਪਇਆ ਦਿੱਤਾ ਜਾਣਾ। ਪਿੰਦਾ ਕੈਨੇਡਾ, ਪਿੰਦਾ ਕੈਨੇਡਾ ਸਾਡਾ ਵੀਰ ਇਕਵੰਜਾ ਸੌ ਦੇ ਮਾਨ ਸਨਮਾਨ ਬਖਸ਼ੂਗਾ। ਜੇ ਬਲਜਿੰਦਰ ਸਿੰਘ ਜੀ ਕੈਨੇਡਾ ਕਹਿੰਦੇ ਵੀ ਇਕਵੰਜਾ ਸੌ ਸਾਡੇ ਵੱਲੋਂ ਹੋਣਾ। ਬਲਜਿੰਦਰ ਸਿੰਘ ਜੀ ਹੁਣੀ ਕਹਿੰਦੇ ਜਦੋਂ ਐਡਮਿੰਟਨ ਪੁੱਜੀਦਾ ਤਾਂ ਵੱਡਾ ਮਾਣ ਕਰਦੇ ਆ। ਅੱਜ ਦੇ ਇਸ ਟੂਰਨਾਮੈਂਟ ਦਾ ਦੂਸਰਾ ਪ੍ਰਾਈਜ਼ ਦੇ ਰਿਹਾ। ਲਓ ਚੱਲਦਾ ਹੋਇਆ ਮੈਚ ਸਮਾਪਤ ਹੋ ਚੁੱਕਿਆ ਮੇਰੇ ਵੀਰੋ। ਇਸ ਮੇਰਾ ਖਿਆਲ ਆ ਵੀ ਪੁਆਇੰਟ ਤੇ ਜਿੱਤ ਹਾਰ ਹੋਈ ਹੈ, ਇਸ ਪੁਆਇੰਟ ਤੇ ਜਿਹੜੀ ਜਿੱਤ ਹਾਰ ਹੋਈ ਹੈ। ਲੈ ਵੀ ਬਲਜੀਤ ਜਲਾਲ ਵਾਲਿਆ, ਤੇਰਾ ਵੀ ਜਿਹੜਾ ਦੌਲੀ ਦਾ ਅੱਜ ਕਹਿੰਦੇ ਸਾਰੇ ਖਿਡਾਰੀਆਂ ਦੇ ਮਾਣ ਸਨਮਾਨ ਮੇਰੇ ਵੀਰੋ ਗਰਾਊਂਡ ਦੇ ਵਿੱਚ ਕੀਤੇ ਜਾਣਗੇ। ਆਓ ਆਪਾਂ ਪੁਆਇੰਟ ਤੁਹਾਡੇ ਨਾਲ ਸਾਂਝੇ ਕਰ ਦਈਏ। ਗਿਆਰਾਂ ਪੁਆਇੰਟ ਕਹਿੰਦੇ saidoke ਦੀ ਟੀਮ ਦੇ ਇਸ ਮੈਚ ਦੇ ਵਿੱਚੋਂ ਹੈ ਤੇ burj hari singh ਦੀ ਟੀਮ ਦੇ ਪੁਆਇੰਟ ਨੇ ਸਾਢੇ ਬਾਰਾਂ ਮੇਰੇ ਵੀਰੋ। ਜੇ ਤੁਹਾਨੂੰ ਚੱਲਦੇ ਹੋਏ ਮੈਚ ਦਾ ਸਵਾਦ ਆਇਆ, ਇੱਕ ਜ਼ੋਰਦਾਰ ਤਾੜੀ ਮਾਰ ਕੇ ਆਪਾਂ ਇਹਨਾਂ ਖਿਡਾਰੀਆਂ ਦਾ ਹੌਸਲਾ ਵਧਾ ਦਈਏ।
ਦੋਸਤੋ, ਇਹ ਮੈਚ ਤੁਸੀਂ ਵੇਖ ਹੀ ਲਿਆ। ਇਹ ਮੈਚ ਹੈ ਜਿਹੜਾ ਬੁਰਜ ਹਰੀ ਨੇ ਜਿੱਤ ਲਿਆ। ਬੁਰਜ ਹਰੀ ਦੇ ਰਹੇ ਨੇ ਸਾਢੇ ਬਾਰਾਂ ਪੁਆਇੰਟ ਔਰ saidoke ਦੇ ਰਹੇ ਨੇ ਗਿਆਰਾਂ ਪੁਆਇੰਟ। ਇਸੇ ਤਰ੍ਹਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਵੀਡੀਓਜ਼ ਨੇ ਸਾਡੇ ਇਸ YouTube channel ਤੇ ਅਵੇਲੇਬਲ ਨੇ, ਜਿਨ੍ਹਾਂ ਨੂੰ ਤੁਸੀਂ ਦੇਖ ਸਕਦੇ ਹੋ। ਪਰ ਇਸ ਟਾਈਮ ਅਸੀਂ ਤੁਹਾਡੇ ਲਈ ਇੱਕ ਆਹ ਵੀਡੀਓ ਜਿਹੜੀ ਸਿਲੈਕਟ ਕੀਤੀ ਹੈ, ਜਿਹਨੂੰ ਤੁਸੀਂ ਇਸੇ ਸਮੇਂ ਦੇਖ ਸਕਦੇ ਹੋ। ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ ਵੀ ਨਹੀਂ ਭੁੱਲਣਾ। ਦੋਸਤੋ, ਸਾਡੇ ਇਸ YouTube channel ਤੇ ਬਣੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ।